ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਸ਼ਨੀਵਾਰ ਜਾਂ ਐਤਵਾਰ ਨੂੰ ਇਹ ਤਿੰਨ ਕੰਮ ਆਪਣੀ ਜ਼ਿੰਦਗੀ ਦੇ ਵਿੱਚ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਕਿਵੇਂ ਦੂਰ ਹੋ ਜਾਣਗੇ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣੀ ਹੀ ਰਹੇ। ਤੁਹਾਡਾ ਪਰਿਵਾਰ ਹਮੇਸ਼ਾ ਹੀ ਖੁਸ਼ੀਆਂ ਭਰਿਆ ਜੀਵਨ ਬਤੀਤ ਕਰੇ, ਤੁਹਾਡੇ ਬੱਚੇ ਤਰੱਕੀ ਕਰਨ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਟਾਈਟਲ ਵੇਖ ਕੇ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅੱਜ ਦੀ ਵੀਡੀਓ ਵਿੱਚ ਆਪਾਂ ਕਿਸ ਬਾਰੇ ਗੱਲ ਕਰਨ ਵਾਲੇ ਹਾਂ। ਇੱਕ ਸ਼ਨੀਵਾਰ ਅਤੇ ਐਤਵਾਰ ਨੂੰ ਇਹ ਤਿੰਨ ਕੰਮ ਜੇਕਰ ਅਸੀਂ ਆਪਣੇ ਘਰ ਦੇ ਵਿੱਚ ਕਰ ਲੈਂਦੇ ਹਾਂ ਤਾਂ ਜ਼ਿੰਦਗੀ ਦੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ। ਸਾਡੇ ਘਰ ਦੇ ਵਿੱਚ ਪੈਸਾ, ਬਰਕਤ ਤੇ ਖੁਸ਼ੀਆਂ ਆਪਣੇ ਆਪ ਹੀ ਚੱਲ ਕੇ ਆ ਜਾਣਗੀਆਂ। ਤਾਂ ਫਿਰ ਉਹ ਕਿਹੜੇ ਕੰਮਾਂ ਬਾਰੇ ਆਪਾਂ ਗੱਲ ਕਰਨ ਵਾਲੇ ਹਾਂ ਜੀ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਵਾਲੇ ਹਾਂ ਜੀ। ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਲੱਗਦੀ। ਸਾਧ ਸੰਗਤ ਜੀ, ਕਈ ਵੀਰ ਅਤੇ ਭੈਣਾਂ ਟਾਈਟਲ ਦੇਖ ਕੇ ਅੰਦਾਜ਼ਾ ਲਗਾ ਲੈਂਦੇ ਹਨ ਕਿ ਇਸ ਵੀਡੀਓ ਦੇ ਵਿੱਚ ਕਿਸ ਬਾਰੇ ਗੱਲ ਕਰਨ ਵਾਲੇ ਹਨ, ਪਰ ਨਹੀਂ, ਗੱਲ ਦਾ ਤਾਂ ਪਤਾ ਨਹੀਂ ਲੱਗੇਗਾ ਜਦੋਂ ਆਪਾਂ ਗੱਲ ਨੂੰ ਪੂਰੀ ਨਹੀਂ ਸੁਣਾਂਗੇ, ਸਮਝਾਂਗੇ ਨਹੀਂ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਸੁਣ ਲੈਣਾ ਜੀ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਸਾਂਝੇ ਕਰ ਲੈਣਾ ਜੀ, ਕਿਉਂਕਿ ਸਾਧ ਸੰਗਤ ਜੀ, ਇੱਕ ਵਾਰ ਹੀ ਬੋਲਿਆ ਹੋਇਆ ਵਾਹਿਗੁਰੂ ਸਾਡੇ ਪਤਾ ਨਹੀਂ ਕਿੰਨੇ ਮਾੜੇ ਕਰਮ ਕੱਟ ਸਕਦਾ ਹੈ। ਇਸ ਕਰਕੇ ਹਰ ਵੇਲੇ ਸਾਡੇ ਮਨ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਹੋਣਾ ਚਾਹੀਦਾ ਹੈ। ਸਾਡਾ ਮਨ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਨਾਲ ਜੁੜਿਆ ਹੋਣਾ ਚਾਹੀਦਾ ਹੈ। ਵਾਹਿਗੁਰੂ ਬੋਲਣ ਜਾਂ ਲਿਖਣ ਦਾ ਮੌਕਾ ਹੱਥੋਂ ਨਹੀਂ ਗਵਾਉਣਾ ਚਾਹੀਦਾ ਅਤੇ ਵਾਹਿਗੁਰੂ ਲਿਖਣ ਜਾਂ ਬੋਲਣ ਵਿੱਚ ਸਮਾਂ ਲੱਗਦਾ ਵੀ ਨਹੀਂ ਹੈ। ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿਸ਼ੇ ਤੇ ਗੱਲ ਕਰਦੇ ਹਾਂ। ਵੇਖੋ ਜੀ, ਜਦੋਂ ਆਪਾਂ ਇਸ ਦੁਨੀਆ ਦੇ ਵਿੱਚ ਵਿਚਰਦੇ ਹਾਂ, ਆਪਣੇ ਆਸ-ਪਾਸ ਭੈਣ ਭਰਾਵਾਂ ਨੂੰ ਮਿਲਦੇ ਹਾਂ, ਤਾਂ ਪਤਾ ਲੱਗਦਾ ਹੈ ਕਿ ਇਹ ਦੁਨੀਆ ਦੁੱਖਾਂ ਦੇ ਨਾਲ ਭਰੀ ਹੋਈ ਹੈ। ਕਿਸੇ ਨੂੰ ਧੀਆਂ ਪੁੱਤਰਾਂ ਦਾ ਦੁੱਖ ਹੈ, ਉਹ ਸਾਡੇ ਕਹਿਣੇ ਦੇ ਵਿੱਚ ਆਖਦੇ ਹਨ ਕਿ ਨਹੀਂ ਹਨ। ਕਈ ਇਸ ਕਰਕੇ ਦੁਖੀ ਹਨ ਕਿ ਉਹਨਾਂ ਦੇ ਕੋਲ ਕੋਈ ਧੀ ਪੁੱਤ ਨਹੀਂ ਹੈ ਤੇ ਕਈ ਪੈਸੇ ਦੇ ਕਰਕੇ ਬਹੁਤ ਦੁਖੀ ਹਨ। ਜਿਨ੍ਹਾਂ ਦੇ ਘਰ ਵਿੱਚ ਪੈਸੇ ਦੀ ਤੰਗੀ ਹੈ, ਉਹ ਸਮਝਦੇ ਹਨ ਕਿ ਸਾਡੇ ਘਰ ਦੇ ਵਿੱਚ ਪੈਸਾ ਆ ਜਾਵੇ, ਅਸੀਂ ਸੁਖੀ ਹੋ ਜਾਵਾਂਗੇ। ਉਹਨਾਂ ਨੂੰ ਲੱਗਦਾ ਹੈ ਕਿ ਪੈਸੇ ਦੇ ਨਾਲ ਹੀ ਬੰਦਾ ਸੁਖੀ ਹੁੰਦਾ ਹੈ, ਕਿਉਂਕਿ ਪੈਸੇ ਦੇ ਨਾਲ ਸੁੱਖ ਸਹੂਲਤਾਂ ਆਪਣੇ ਘਰ ਵਿੱਚ ਚੱਲ ਕੇ ਆਉਂਦੀਆਂ ਹਨ। ਪਰ ਉਹ ਇਹ ਨਹੀਂ ਜਾਣਦੇ ਕਿ ਪੈਸੇ ਦੇ ਨਾਲ ਸਿਰਫ ਤੇ ਸਿਰਫ ਸੁੱਖ ਸਹੂਲਤਾਂ ਆਪਾਂ ਖਰੀਦ ਕੇ ਘਰ ਵਿੱਚ ਲੈ ਕੇ ਆ ਸਕਦੇ ਹਾਂ, ਪਰ ਉਹਨਾਂ ਤੋਂ ਸੁੱਖ ਨਹੀਂ ਲੈ ਸਕਦੇ। ਸੁੱਖ ਸਾਡੇ ਕਰਮਾਂ ਦੇ ਨਾਲ ਹੀ ਸਾਨੂੰ ਮਿਲਦਾ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਮਿਲਦਾ ਹੈ। ਜੇ ਕਿਤੇ ਸਾਡੇ ਕਰਮਾਂ ਦੇ ਵਿੱਚ ਸੁੱਖ ਨਹੀਂ ਹੈ, ਫਿਰ ਜਿੰਨੀਆਂ ਮਰਜ਼ੀ ਸੁੱਖ ਸਹੂਲਤਾਂ ਲਿਆ ਕੇ ਘਰ ਵਿੱਚ ਖਿਲਾਰ ਲਈਏ, ਉਹਨਾਂ ਨੂੰ ਸੁੱਖ ਮਾਣਨ ਦਾ ਸਾਨੂੰ ਨਹੀਂ ਮਿਲੇਗਾ। ਪਰ ਜੇ ਸਾਡੇ ਕਰਮਾਂ ਦੇ ਵਿੱਚ ਸੁੱਖ ਲਿਖਿਆ ਹੈ, ਫਿਰ ਥੋੜ੍ਹੇ ਵਿੱਚ ਵੀ ਬਰਕਤਾਂ ਪੈ ਜਾਂਦੀਆਂ ਹਨ। ਫਿਰ ਥੋੜ੍ਹੇ ਵਿੱਚ ਵੀ ਬੰਦੇ ਦੇ ਮਨ ਨੂੰ ਸਬਰ ਸੰਤੋਖ ਆ ਜਾਂਦਾ ਹੈ। ਉਹ ਬੰਦਾ ਹਮੇਸ਼ਾ ਫਿਰ ਸੁਖੀ ਰਹਿੰਦਾ ਹੈ, ਖੁਸ਼ ਰਹਿੰਦਾ ਹੈ। ਇਸ ਕਰਕੇ ਨਾ ਹਮੇਸ਼ਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਤੋਂ ਸੁੱਖ ਮੰਗਣਾ ਹੈ, ਸੁੱਖ ਸਹੂਲਤਾਂ ਨਹੀਂ ਮੰਗਣੀਆਂ। ਪਰ ਆਪਾਂ ਕੀ ਕਰਦੇ ਹਾਂ ਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕਿਤੇ ਦੁਖੀ ਹੁੰਦੇ ਹਾਂ ਜਾਂ ਕੋਈ ਵੀ ਚਿੰਤਾ ਜੇਕਰ ਪਰੇਸ਼ਾਨੀ ਆ ਜਾਂਦੀ ਹੈ, ਅਸੀਂ ਨਾ ਬੜੀ ਹੀ ਛੇਤੀ ਫਿਰ ਕਾਹਲੇ ਪੈ ਜਾਂਦੇ ਹਾਂ। ਸਾਨੂੰ ਇੰਜ ਹੁੰਦਾ ਹੈ ਕਿ ਸਾਡੀ ਜ਼ਿੰਦਗੀ ਦਾ ਇਹ ਦੁੱਖ ਸਾਡੀ ਹੀ ਜ਼ਿੰਦਗੀ ਵਿੱਚ ਲਿਖਿਆ ਹੈ, ਚਿੰਤਾ ਜਾਂ ਮੁਸ਼ਕਿਲ ਦਾ ਹੱਲ ਛੇਤੀ ਹੋ ਜਾਵੇ। ਫਿਰ ਅਸੀਂ ਆਸ-ਪਾਸ ਦੇ ਲੋਕਾਂ ਦੇ ਨਾਲ ਗੱਲ ਕਰਦੇ ਹਾਂ। ਫਿਰ ਜਿਨ੍ਹਾਂ ਲੋਕਾਂ ਦੇ ਕੋਲ ਆਪਣਾ ਦੁੱਖ ਜਾ ਕੇ ਸਾਂਝਾ ਕਰਦੇ ਹਾਂ, ਓਨੀਆਂ ਹੀ ਸਾਨੂੰ ਸਲਾਹਾਂ ਮਿਲ ਜਾਂਦੀਆਂ ਹਨ। ਕੋਈ ਕਹਿੰਦਾ ਹੈ ਤੁਸੀਂ ਆਹ ਕੰਮ ਕਰ ਲਓ, ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਹੀਂ ਆਵੇਗਾ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਕੋਈ ਕੁਝ ਦੱਸਦਾ ਹੈ ਤੇ ਕੋਈ ਵਿਰਲਾ ਹੀ ਮਨੁੱਖ ਹੋਵੇਗਾ ਜੋ ਸਾਨੂੰ ਗੁਰੂ ਚਰਨਾਂ ਦੇ ਨਾਲ ਜੋੜੇਗਾ, ਗੁਰਬਾਣੀ ਦੇ ਨਾਲ ਜੋੜੇਗਾ। ਵੱਡੇ ਭਾਗਾਂ ਵਾਲੇ ਹੁੰਦੇ ਹਨ ਉਹ ਮਨੁੱਖ ਜਿਨ੍ਹਾਂ ਨੂੰ ਜ਼ਿੰਦਗੀ ਦੇ ਵਿੱਚ ਗੁਰੂ ਨੂੰ ਪਿਆਰ ਕਰਨ ਵਾਲਾ ਮੌਕਾ ਮਿਲ ਜਾਂਦਾ ਹੈ, ਜਿਨ੍ਹਾਂ ਨੂੰ ਜ਼ਿੰਦਗੀ ਵਿੱਚ ਪਿਆਰ ਕਰਨ ਵਾਲਾ ਕੋਈ ਮਨੁੱਖ ਮਿਲਦਾ ਹੈ, ਕਿਉਂਕਿ ਉਹ ਆਪ ਵੀ ਜੁੜਿਆ ਹੁੰਦਾ ਹੈ ਪਰਮਾਤਮਾ ਦੇ ਨਾਲ ਤੇ ਸਾਨੂੰ ਵੀ ਜੋੜਦਾ ਹੈ। ਅਤੇ ਉਹ ਜਿੱਥੇ ਵੀ ਜਾ ਕੇ ਬੈਠੇਗਾ, ਜਿਹਦੇ ਨਾਲ ਵੀ ਗੱਲ ਕਰੇਗਾ, ਗੁਰੂ ਦੀ ਗੱਲ ਹੀ ਕਰੇਗਾ, ਗੁਰੂ ਦੇ ਗਿਆਨ ਦੀ ਹੀ ਕਰੇਗਾ। ਅਤੇ ਸਾਨੂੰ ਉਸ ਦੀ ਇਸ ਗੱਲ ਨੂੰ ਸੁਣ ਕੇ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਲਾਗੂ ਕਰ ਲੈਣਾ ਚਾਹੀਦਾ ਹੈ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਹੀ ਇਹ ਮਿਹਰ ਹੋਈ ਹੋਵੇ, ਇਹ ਤੁਹਾਡੀ ਜ਼ਿੰਦਗੀ ਦੇ ਵਿੱਚ ਆਇਆ ਹੋਵੇ। ਗੁਰੂ ਦੀ ਕਿਰਪਾ ਸਦਕਾ ਗੁਰੂ ਦੇ ਆਪ ਬਹਾਨਾ ਬਣਾ ਕੇ ਹੀ ਤੁਹਾਡੇ ਦੁੱਖ ਦੂਰ ਕਰਨ ਦਾ ਕੋਈ ਰਾਹ ਸਾਨੂੰ ਦਿੱਤਾ ਹੋਵੇ। ਇਸ ਕਰਕੇ ਗੁਰੂ ਦੇ ਨਾਲ ਹਮੇਸ਼ਾ ਹੀ ਜੁੜਿਆ ਕਰੋ, ਕਿਉਂਕਿ ਉਹ ਖੁਸ਼ਕਿਸਮਤ ਰੂਹਾਂ ਹੁੰਦੀਆਂ ਹਨ ਜੋ ਪਰਮਾਤਮਾ ਨਾਲ ਜੁੜਦੀਆਂ ਹਨ। ਪਰ ਆਪਾਂ ਕੀ ਕਰਦੇ ਹਾਂ, ਸਾਨੂੰ ਗੁਰੂ ਦੀ ਗੁਰਬਾਣੀ ਦੀ ਗੱਲ ਚੰਗੀ ਨਹੀਂ ਲੱਗਦੀ, ਸਾਨੂੰ ਤਾਂ ਚੰਗੇ ਲੱਗਦੇ ਹਨ ਉਪਾਅ ਟੋਟਕੇ। ਜਦੋਂ ਬੰਦਾ ਦੁਖੀ ਹੁੰਦਾ ਹੈ, ਜਦੋਂ ਬੰਦਾ ਮਜਬੂਰ ਹੁੰਦਾ ਹੈ, ਉਹ ਹਰ ਇੱਕ ਕੰਮ ਕਰਨ ਨੂੰ ਰਾਜੀ ਵੀ ਹੋ ਜਾਂਦਾ ਹੈ। ਉਹਨੂੰ ਕੋਈ ਜਰਾ ਜਿੰਨਾ ਵੀ ਕਹਿ ਦਵੇ ਕਿ ਤੂੰ ਆਹ ਕੰਮ ਕਰ ਲੈ, ਤਾਂ ਬਸ ਤੇਰੀ ਜ਼ਿੰਦਗੀ ਦੇ ਦੁੱਖ ਖਤਮ ਹੋ ਜਾਣਗੇ, ਤਾਂ ਬੰਦਾ ਫਿਰ ਬਿਨਾਂ ਹੀ ਸੋਚੇ ਵਿਚਾਰੇ ਉਸ ਪਾਸੇ ਵੱਲ ਤੁਰ ਪੈਂਦਾ ਹੈ। ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇ, ਪਰ ਬਹੁਤਿਆਂ ਦੇ ਮਨ ਵਿੱਚ, ਚਿੱਤ ਦੇ ਵਿੱਚ ਜੋ ਲੋਕ ਚਿੰਤਾ ਦੇ ਨਾਲ ਕਮਜ਼ੋਰ ਹੋ ਜਾਂਦੇ ਹਨ, ਜਿਨ੍ਹਾਂ ਦਾ ਮਨ ਦੁੱਖਾਂ ਤੇ ਚਿੰਤਾ ਵਿੱਚ ਫਸ ਜਾਂਦਾ ਹੈ, ਵਿਰਲੇ ਮਨੁੱਖ ਹੁੰਦੇ ਹਨ ਜਿਨ੍ਹਾਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ।
ਜੋ ਹਰ ਦੁੱਖ ਸੁੱਖ ਦੇ ਵਿੱਚ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ। ਪਰ ਕਮਜ਼ੋਰ ਮਨ ਵਾਲਾ ਇਨਸਾਨ ਛੇਤੀ ਡੋਲ ਜਾਂਦਾ ਹੈ, ਛੇਤੀ ਹੀ ਘਬਰਾ ਜਾਂਦਾ ਹੈ ਤੇ ਛੇਤੀ ਹੀ ਦੂਸਰਿਆਂ ਦੇ ਮਗਰ ਲੱਗ ਜਾਂਦਾ ਹੈ। ਇਸ ਕਰਕੇ ਅਜਿਹੇ ਕੰਮ ਵੀ ਕਰ ਬੈਠਦਾ ਹੈ ਜਿਹਦੇ ਲਈ ਉਹਦਾ ਮਨ ਰਾਜ਼ੀ ਨਹੀਂ ਹੁੰਦਾ, ਉਹਦਾ ਖੁਦ ਦਾ ਮਨ ਨਹੀਂ ਮੰਨਦਾ ਕਿ ਮੈਂ ਇਹ ਕੰਮ ਕਰਾਂ, ਪਰ ਫਿਰ ਵੀ ਉਹ ਕੰਮ ਕਰ ਬੈਠਦਾ ਹੈ। ਅੱਜ ਆਪਾਂ ਗੱਲ ਕੀਤੀ ਹੈ ਜੀ ਕਿ ਸ਼ਨੀ ਐਤਵਾਰ ਦੀ, ਤਾਂ ਲੋਕਾਂ ਨੇ ਜਿੱਦਾਂ ਨਾ ਟੂਣੇ ਉਪਾਅ ਟੋਟਕੇ ਕਰਨ ਵਾਸਤੇ ਇਹ ਦਿਨ ਹੀ ਰੱਖਿਆ ਹੁੰਦਾ ਹੈ। ਇਹਨਾਂ ਦਿਨਾਂ ਵਿੱਚ ਕੋਈ ਕਾਲੇ ਕੁੱਤੇ ਨੂੰ ਰੋਟੀ ਪਾਉਂਦਾ ਦਿਸ ਜਾਵੇਗਾ, ਕੋਈ ਇਹਨਾਂ ਦਿਨਾਂ ਵਿੱਚ ਕੀੜੀਆਂ ਦੇ ਭੌਣ ਉੱਤੇ ਆਟਾ ਖਿਲਾਰਦਾ ਹੋਇਆ ਦਿਖ ਜਾਵੇਗਾ, ਕੋਈ ਕਬੂਤਰਾਂ ਨੂੰ ਚੋਗਾ ਪਾਉਂਦਾ ਦਿਖ ਜਾਵੇਗਾ, ਕੋਈ ਕੁਝ ਹੋਰ ਹੀ ਕਰ ਰਿਹਾ ਹੁੰਦਾ ਹੈ। ਤੇ ਕੁਝ ਭਾਵ ਜਿੱਦਾਂ ਵੀ ਕਿਸੇ ਨੂੰ ਕਰਨ ਲਈ ਕਿਹਾ ਜਾਂਦਾ ਹੈ ਉੱਦਾਂ ਹੀ ਲੋਕ ਕਰਦੇ ਹਨ। ਪਰ ਆਪਾਂ ਇਹ ਨਹੀਂ ਜਾਣਦੇ ਕਿ ਕੀੜੀਆਂ ਨੂੰ ਆਟਾ ਪਾਉਣ ਦੇ ਨਾਲ ਸਾਡੀ ਜ਼ਿੰਦਗੀ ਵਿੱਚ ਕੀ ਸੁਧਾਰ ਆ ਜਾਵੇਗਾ। ਜਦੋਂ ਕਿਸੇ ਜੀਵ ਜੰਤੂ ਦਾ ਆਪਾਂ ਭਲਾ ਕਰਦੇ ਹਾਂ ਤਾਂ ਉਹ ਸਾਡਾ ਚੰਗਾ ਕਰਮ ਹੈ, ਸੱਚ ਦਾ ਚੰਗਾ ਲੇਖਾ ਮੰਨਿਆ ਜਾਂਦਾ ਹੈ, ਸਾਡਾ ਚੰਗਾ ਕਰਮ ਬਣ ਜਾਂਦਾ ਹੈ। ਪਰ ਕੀੜੀਆਂ ਨੂੰ ਆਟਾ ਪਾਉਣ ਦੇ ਨਾਲ ਸਾਡੀ ਜ਼ਿੰਦਗੀ ਨਹੀਂ ਬਦਲਦੀ। ਸਾਡੀ ਜ਼ਿੰਦਗੀ ਬਦਲੇਗੀ ਜਦੋਂ ਕੀੜੀਆਂ ਤੋਂ ਸਿੱਖਿਆ ਲੈ ਕੇ ਆਵਾਂਗੇ ਨਾ, ਉਹ ਸਿੱਖਿਆ ਸਾਡੀ ਜ਼ਿੰਦਗੀ ਬਦਲੇਗੀ। ਤੇ ਕੀੜੀਆਂ ਤੋਂ ਸਾਨੂੰ ਹਮੇਸ਼ਾ ਇਹ ਸਿੱਖਣਾ ਚਾਹੀਦਾ ਹੈ ਕਿ ਕੀੜੀਆਂ ਕਦੇ ਵੀ ਕਿਸੇ ਦੀਆਂ ਮੁਹਤਾਜ ਨਹੀਂ ਹੁੰਦੀਆਂ। ਕੀੜੀਆਂ ਆਪਣੇ ਭਾਰ ਦੇ ਨਾਲੋਂ 100 ਗੁਣਾ ਵੱਧ ਭਾਰ ਚੁੱਕ ਲੈਂਦੀਆਂ ਹਨ ਤੇ ਵਾਰ-ਵਾਰ ਦੀਵਾਰ ਤੋਂ ਥੱਲੇ ਡਿੱਗਦੀਆਂ ਹਨ, ਪਰ ਹਿੰਮਤ ਨਹੀਂ ਹਾਰਦੀਆਂ। ਵਾਰ-ਵਾਰ ਦੀਵਾਰ ਤੇ ਚੜ੍ਹਦੀਆਂ ਹਨ ਤੇ ਅਖੀਰ ਕਾਮਯਾਬ ਵੀ ਹੋ ਜਾਂਦੀਆਂ ਹਨ। ਆਪਣਾ ਭੋਜਨ ਇੱਕ ਥਾਂ ਤੋਂ ਚੁੱਕ ਕੇ ਦੂਜੀ ਥਾਂ ਤੇ ਵੀ ਪਹੁੰਚਾਉਂਦੀਆਂ ਹਨ। ਇਹਨਾਂ ਕੀੜੀਆਂ ਨੂੰ ਦਾਣਾ ਚੋਗਾ ਪਾਉਣ ਦੇ ਨਾਲ ਸਾਡੀ ਜ਼ਿੰਦਗੀ ਨਹੀਂ ਬਦਲਦੀ। ਸਾਡੀ ਜ਼ਿੰਦਗੀ ਬਦਲੇਗੀ ਜਦੋਂ ਅਸੀਂ ਕੀੜੀਆਂ ਤੋਂ ਸਿੱਖਿਆ ਲਵਾਂਗੇ। ਇਹ ਨਿੱਕਾ ਜਿਹਾ ਜੀਵ ਕਿਸੇ ਦਾ ਮੁਹਤਾਜ ਨਹੀਂ ਹੈ, ਕਿਸੇ ਦੇ ਸਹਾਰੇ ਨਹੀਂ ਬੈਠਦਾ। ਕੋਈ ਮਨੁੱਖ ਆਵੇਗਾ, ਮੈਨੂੰ ਆਟਾ ਪਾਵੇਗਾ ਤੇ ਮੈਂ ਫਿਰ ਹੀ ਆਪਣਾ ਪੇਟ ਭਰਾਂਗੀ। ਨਿੱਕਾ ਜਿਹਾ ਜੀਵ ਹੀ ਆਪਣੇ ਜੀਵਨ ਦੇ ਲਈ ਆਪਣਾ ਇੰਤਜ਼ਾਮ ਆਪ ਕਰਦਾ ਹੈ। ਇਸ ਕਰਕੇ ਕੀੜੀਆਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਡੀ ਜ਼ਿੰਦਗੀ ਬਦਲ ਜਾਵੇਗੀ। ਅਤੇ ਜੇਕਰ ਆਪਾਂ ਕਹੀਏ ਕਿ ਇਹ ਟੂਣੇ ਟੋਟਕੇ ਉਪਾਅ ਕਰਕੇ ਸਾਡੀ ਜ਼ਿੰਦਗੀ ਬਦਲੇਗੀ, ਫਿਰ ਮੁਸ਼ਕਿਲ ਹੀ ਲੱਗਦੀ ਹੈ, ਕਿਉਂਕਿ ਜਦੋਂ ਆਪਾਂ ਇੱਦਾਂ ਦੇ ਕੰਮ ਕਰਦੇ ਹਾਂ ਤਾਂ ਕਈ ਲੋਕ ਤਾਂ ਬਹੁਤ ਸਾਰਾ ਪੈਸਾ ਖਰਚ ਕਰਕੇ ਵੀ ਕਈ ਤਰ੍ਹਾਂ ਦੇ ਉਪਾਅ ਕਰ ਬੈਠਦੇ ਹਨ। ਸਾਡੇ ਘਰ ਵਿੱਚ ਪੈਸਾ ਆ ਰਿਹਾ ਹੈ, ਉਹ ਇਹ ਨਹੀਂ ਸਮਝਦੇ ਕਿ ਪੈਸਾ ਆਉਣ ਦਾ ਉਪਾਅ ਨਹੀਂ ਹੈ, ਇਹ ਤਾਂ ਪੈਸਾ ਜਾਣ ਦਾ ਉਪਾਅ ਹੈ। ਜਿਹੜਾ ਘਰ ਦੇ ਵਿੱਚ 4 ਆਨੇ ਹੁੰਦੇ ਹਨ, ਉਹ ਵੀ ਅਸੀਂ ਇਹਨਾਂ ਕੰਮਾਂ ਤੇ ਲਗਾ ਬੈਠਦੇ ਹਾਂ, ਫਿਰ ਕੀ ਖੱਟਿਆ? ਇਸ ਕਰਕੇ ਜੇਕਰ ਗੁਰਬਾਣੀ ਦਾ ਪਾਠ ਕਰਦੇ ਹੋ ਨਾ, ਤੇ ਗੁਰੂ ਤੇ ਭਰੋਸਾ ਰੱਖ ਕੇ ਤੁਹਾਨੂੰ ਗੱਲ ਕਹਿ ਰਹੇ ਹਾਂ, ਕਿਉਂਕਿ ਗੁਰੂ ਦਾ ਸਿੱਖ ਦੁੱਖ ਸੁੱਖ ਦੇ ਵਿੱਚ ਸਿਰਫ ਗੁਰਬਾਣੀ ਦੇ ਨਾਲ ਹੀ ਜੁੜਨਾ ਚਾਹੀਦਾ ਹੈ ਅਤੇ ਗੁਰੂ ਨੇ ਹੀ ਦੂਰ ਕਰਨੇ ਹਨ ਸਾਰੇ ਦੁੱਖ। ਗੁਰੂ ਦੇ ਅੱਗੇ ਆਪਾਂ ਅਰਦਾਸ ਬੇਨਤੀ ਕਰਨੀ ਹੈ, ਗੁਰੂ ਤੇ ਆਸ ਰੱਖਣੀ ਹੈ, ਤਾਂ ਵੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀਆਂ ਸਾਰੀਆਂ ਮੁਸ਼ਕਿਲਾਂ ਦਾ ਹੱਲ ਕਰ ਦੇਣਗੇ।
ਤੇ ਤੁਹਾਡੀ ਜ਼ਿੰਦਗੀ ਨੂੰ ਖੁਸ਼ੀਆਂ ਦੇ ਨਾਲ ਭਰ ਦੇਣਗੇ। ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਦੂਰ ਹੀ ਹੋ ਜਾਣਗੇ, ਕਿਉਂਕਿ ਗੁਰਬਾਣੀ ਪੜ੍ਹਨ ਵਾਲਾ ਮਨੁੱਖ ਕਦੇ ਦੁਖੀ ਨਹੀਂ ਹੋ ਸਕਦਾ। ਉਹਦੀ ਜ਼ਿੰਦਗੀ ਵਿੱਚ ਜਿੰਨੇ ਮਰਜ਼ੀ ਵੱਡੇ ਦੁੱਖ ਆ ਜਾਣ, ਪਰ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਮੇਰੇ ਸਿਰ ਦੇ ਉੱਤੇ ਮੇਰੇ ਪਰਮਾਤਮਾ ਦਾ ਹੱਥ ਹੈ, ਜੋ ਮੈਨੂੰ ਹਰ ਮੁਸੀਬਤ ਦੇ ਵਿੱਚੋਂ ਕੱਢ ਲੈਣਗੇ। ਬਸ ਅਸੀਂ ਇਹ ਭਰੋਸਾ ਆਪਣਾ ਪੱਕਾ ਕਰਨਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਹਮੇਸ਼ਾ ਮੇਰੇ ਨਾਲ ਹਨ, ਉਹ ਹਰ ਥਾਂ ਤੇ ਮੇਰੀ ਰੱਖਿਆ ਕਰ ਰਹੇ ਹਨ। ਕਦੇ ਵੀ ਦੁੱਖ, ਮੁਸੀਬਤ, ਚਿੰਤਾਵਾਂ ਨੂੰ ਵੇਖ ਕੇ ਡੋਲਣਾ ਨਹੀਂ ਹੈ, ਪੁੱਠੇ ਰਾਹੇ ਨਹੀਂ ਪੈਣਾ, ਕਿਉਂਕਿ ਸਾਨੂੰ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਮੱਤ ਦਿੱਤੀ ਹੈ। ਵਹਿਮਾਂ ਭਰਮਾਂ ਤੋਂ ਦੂਰ ਰਹਿਣਾ ਹੈ, ਗੁਰੂ ਵਾਲੇ ਬਣਨਾ ਹੈ, ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਹੀ ਸੁਣਨੀ ਹੈ ਤੇ ਗੁਰਬਾਣੀ ਦੇ ਦਿੱਤੇ ਹੋਏ ਉਪਦੇਸ਼ ਦੇ ਅਨੁਸਾਰ ਹੀ ਆਪਾਂ ਚੱਲਣਾ ਹੈ। ਇਹੋ ਜਿਹੇ ਵਹਿਮ ਭਰਮ ਟੂਣੇ ਟੋਟਕਿਆਂ ਤੋਂ ਦੂਰ ਰਹਿਣਾ ਹੈ। ਭਾਵੇਂ ਕੋਈ ਵੀ ਵਾਰ ਸ਼ੁੱਕਰ ਹੋਵੇ, ਸ਼ਨੀ ਹੋਵੇ, ਭਾਵੇਂ ਐਤ ਤੇ ਭਾਵੇਂ ਸੋਮਵਾਰ, ਹਰ ਪਲ, ਹਰ ਘੜੀ, ਹਰ ਦਿਨ ਤੇ ਹਰ ਵਾਰ ਮਹੀਨਾ, ਹਰ ਸਾਲ ਆਪਣੇ ਮੁਖ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਹੀ ਨਿਕਲਣਾ ਚਾਹੀਦਾ ਹੈ। ਸਾਡੇ ਮੁਖ ਦੇ ਵਿੱਚੋਂ ਹਰ ਦੁੱਖ ਸੁੱਖ ਵੇਲੇ ਅਰਦਾਸ ਤੇ ਸ਼ੁਕਰਾਨਾ ਹੀ ਨਿਕਲਣਾ ਚਾਹੀਦਾ ਹੈ। ਵੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜੇਕਰ ਕਿਸੇ ਦੇ ਮਨ ਨੂੰ ਜਰਾ ਜਿੰਨੀ ਵੀ ਠੇਸ ਪਹੁੰਚੀ ਹੋਵੇ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਮਾਫ ਕਰ ਦੇਣਾ ਜੀ, ਕਿਉਂਕਿ ਜਦੋਂ ਵੀ ਅਸੀਂ ਵੀਡੀਓ ਬਣਾਉਂਦੇ ਹਾਂ ਤਾਂ ਕਿਸੇ ਦੇ ਮਨ ਨੂੰ ਦੁਖੀ ਕਰਨ ਦੇ ਲਈ ਨਹੀਂ ਹੁੰਦੀ, ਨਾ ਹੀ ਕਿਸੇ ਨੂੰ ਠੇਸ ਪਹੁੰਚਾਉਣ ਦੇ ਲਈ ਹੁੰਦੀ ਹੈ। ਸਾਡੀ ਨਿੱਕੀ ਜਿਹੀ ਕੋਸ਼ਿਸ਼ ਬਸ ਇਹੀ ਹੈ ਸਾਧ ਸੰਗਤ ਜੀ ਕਿ ਤੁਹਾਨੂੰ ਗੁਰਬਾਣੀ ਦੇ ਨਾਲ ਜੋੜ ਸਕੀਏ, ਤਾਂ ਕਿ ਪਰਮਾਤਮਾ ਜੀ ਦੀ ਬਖਸ਼ਿਸ਼ ਤੇ ਕਿਰਪਾ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਬਣ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।